ਸੌਂਸਪੁਰ ਗ੍ਰਿਡ ਕੋਲੋਂ ਆਉਂਦੀ ਆ ਇਹ ਢੀਂਡਸਿਆਂ ਨੂੰ। ਦੇਖੋ ਇਹ ਜੱਟਾਂ ਦਾ ਦਿਲ, ਭੋਰਾ ਰਾਹ ਨਹੀਂ ਵੱਢਿਆ ਹੋਇਆ। ਘੱਟੋ ਘੱਟ ਆਹ ਦੇਖ ਲਓ, ਨੌ ਤੋਂ ਦਸ ਫੁੱਟ ਜਗ੍ਹਾ ਹੋਣੀ ਆ ਕਿਨਾਰੀ ਜਿਹੜੀ ਲਾਗ ਛੱਡੀ ਹੋਈ ਆ ਦੋਨੇ ਸਾਈਡ, ਇੱਕ ਸਾਈਡ ਨਹੀਂ ਦੋਨੇ ਪਾਸੇ। ਨਹੀਂ ਆਪਣੇ ਦੇਖ ਲਓ ਜੱਟ ਸੜਕ ਵਾਹੁਣ ਤੱਕ ਜਾਂਦੇ ਨੇ। ਇੱਧਰਲੇ ਪਾਸੇ ਢੀਂਡਸਾ, ਇੱਧਰਲੇ ਪਾਸੇ ਨਾਗਰਿਆਂ ਦੀ ਜ਼ਮੀਨ ਆ। ਦੇਖੋ ਸਾਰੇ ਪਾਸੇ ਛੱਡਿਆ ਹੋਇਆ ਨਾਲ, ਜਿੰਨੀ ਮਤਲਬ ਸਰਕਾਰੀ ਜਗ੍ਹਾ ਰਾਹ, ਨੌ ਤੋਂ ਦਸ ਫੁੱਟ ਜਗ੍ਹਾ ਹੋਣੀ ਆ ਇਹ ਜਿਹੜੀ ਛੱਡੀ ਹੋਈ ਆ। ਇਹਨੂੰ ਕਹਿੰਦੇ ਨੇ ਸਰਦਾਰੀ। ਨਹੀਂ ਆ ਸਾਡੇ ਪਿੰਡਾਂ ਕੰਨੀ ਆ ਜਾਓ, ਸੜਕ ਦੀਆਂ ਇੱਟਾਂ ਵਿੱਚ ਕੱਢੀਆਂ ਪਈਆਂ ਨੇ ਹਲ ਲਾ ਲਾ ਕੇ ਅਗਲਿਆਂ ਨੇ। ਬਾਤ ਤੁਹਾਡੇ ਨਾਗਰਾ ਤੇ ਢੀਂਡਸਿਆਂ ਵਾਲੇ ਆ ਬੁਰਜੀ ਦੇ ਲੋਕਾਂ ਨੇ ਖੜੀ ਆ, ਅਗਲੇ ਨੇ ਪੱਟੀ ਨਹੀਂ। ਲੈ ਜਿੱਥੇ ਤੱਕ ਮਰਜ਼ੀ ਦੇਖ ਲਓ, ਸਾਰੀ ਜਗ੍ਹਾ ਨੌ ਤੋਂ ਦਸ ਫੁੱਟ ਛੱਡੀ ਹੋਈ ਆ ਅਲੱਗ ਅਲੱਗ। ਇਹ ਹੈਗੀ ਜਿਹੜਾ ਏਰੀਆ ਨਾਗਰਿਆਂ ਤੇ ਢੀਂਡਸਿਆਂ ਦਾ, ਬਾਕੀ ਗਾਹਾਂ ਤਾਂ ਦੂਏ ਲੋਟੇ ਆ ਮਿੱਤਰੋ। ਲੈ ਦੇਖੋ, ਸਿਰੇ ਤੋਂ ਸਿਰੇ ਤੱਕ ਸੜਕ ਦੇ ਨਾਲ ਪੂਰੀ ਜਗ੍ਹਾ ਛੱਡੀ ਹੋਈ ਆ। ਇੱਕ ਆਹ ਦੇਖ ਲਓ, ਬੁਰਜੀ ਖੜੀ ਆ। ਇਹਨਾਂ ਨੇ ਮੇਰੀ ਬੁਰਜੀ ਪੱਟੀ, ਨਾਗਰਿਆਂ ਵਾਲੀ ਜ਼ਮੀਨ ਆ ਇਹ। ਇੱਥੇ ਵੀ ਘੱਟੋ ਘੱਟ ਦਸ ਫੁੱਟ ਜਗ੍ਹਾ ਨਾਲ ਛੱਡੀ ਹੈ ਸੜਕ ਦੇ। ਇਹ ਨਹੀਂ ਕਾਮਯਾਬ ਹੋਇਆ ਯਾਰ, ਚੱਲਿਆ ਨਹੀਂ।